ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ SimranjitKaurGill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। Canada ਦੇ ਸ਼ਰਨ ਪ੍ਰਣਾਲੀ ਨੂੰ ਅਚਾਨਕ ਬੰਦ ਕਰਨ ਲਈ ਅਠਾਹਠ ਮਿਲੀਅਨ ਡਾਲਰ ਦਾ ਪ੍ਰੋਜੈਕਟ ਸੁਰੱਖਿਅਤ, ਦਸਤਾਵੇਜ਼ਾਂ ਨੇ ਕੀਤਾ ਵੱਡਾ ਖੁਲਾਸਾ। ਕੈਨੇਡੀਅਨ ਨਾਗਰਿਕ ਦੀ ਆਈਸੀ ਹਿਰਾਸਤ 'ਚ ਹੋਈ ਮੌਤ, ਮੌਤ ਤੋਂ ਪਹਿਲਾਂ ਸਿਹਤ ਸਮੱਸਿਆਵਾਂ ਆਈਆਂ ਸਾਹਮਣੇ। ਕੈਨੇਡੀਅਨ ਬਾਰਡਰ ਅਧਿਕਾਰੀਆਂ ਨੂੰ ਐਮਬੈਸਡਰ ਬ੍ਰਿਜ ਤੋਂ ਮਿਲੀ ਵੱਡੀ ਸਫਲਤਾ, ਟਰੱਕ ਦੇ ਵਿੱਚੋਂ ਮਿਲੀ ਇੱਕ ਸੌ ਸਤਾਸੀ ਪੁਆਇੰਟ ਪੰਜ ਕਿਲੋ ਕੋਕੇਨ। ਦੋ ਦਿਨਾਂ ਦੀ ਵਪਾਰਕ ਗੱਲਬਾਤ ਤੋਂ ਬਾਅਦ ਖਤਮ ਹੋਇਆ ਸਿਖਰ ਸੰਮੇਲਨ, ਪ੍ਰੀਮੀਅਰਸ ਨੇ ਅਪਰਾਧ ਤੇ ਸਿਹਤ ਸੰਭਾਲ ਤੇ ਕੀਤੀ ਚਰਚਾ। ਹੁਣ ਖਬਰਾਂ ਵਿਸਥਾਰ ਦੇ ਨਾਲ। ਦਸਤਾਵੇਜ਼ਾਂ ਦੇ ਵਿੱਚ ਖੁਲਾਸਾ ਹੋਇਆ ਹੈ ਕਿ Canada ਦੇ ਸ਼ਰਨ ਪ੍ਰਣਾਲੀ ਨੂੰ ਅਚਾਨਕ ਬੰਦ ਕਰਨ ਲਈ ਅਠਾਹਠ ਮਿਲੀਅਨ ਡਾਲਰ ਦਾ ਪ੍ਰੋਜੈਕਟ ਸੁਰੱਖਿਅਤ ਅਤੇ ਸੁਧਾਰਿਆ ਗਿਆ ਸੀ। ਸੋ ਇਸੇ ਹੀ ਬਾਬਤ ਜਾਣਕਾਰੀ ਮਿਲੀ ਹੈ ਕਿ ਸ਼ਰਨ ਅੰਤਰ ਕਾਰਜਸ਼ੀਲਤਾ ਪ੍ਰੋਜੈਕਟ ਦਾ ਉਦੇਸ਼ ਦਾਅਵੇਦਾਰਾਂ ਦੀ ਮਦਦ ਕਰਨਾ, ਕਾਰਜ ਪ੍ਰਵਾਹ ਨੂੰ ਬਿਹਤਰ ਬਣਾਉਣਾ ਤੇ ਸਰਹੱਦੀ ਅਖੰਡਤਾ ਨੂੰ ਵਧਾਉਣਾ ਹੈ। Immigration, Refugees and Citizenship Canada ਦੀ ਅਗਵਾਈ ਹੇਠ ਅਠਾਹਠ ਮਿਲੀਅਨ ਡਾਲਰ ਦਾ ਇੱਕ ਪ੍ਰੋਜੈਕਟ Canada ਦੇ ਪੁਰਾਣੇ ਸ਼ਰਨ ਪ੍ਰਣਾਲੀ ਨੂੰ ਸੁਧਾਰਨ ਤੇ ਦੇਸ਼ ਦੀਆਂ ਸਰਹੱਦਾਂ ਦੀ ਅਖੰਡਤਾ ਨੂੰ ਵਧਾਉਣ ਲਈ ਸੀ। ਪਿਛਲੇ ਸਾਲ ਚੁੱਪਚਾਪ ਬੰਦ ਕਰ ਦਿੱਤਾ ਗਿਆ। ਸਰਕਾਰ 'ਚ ਕੁਝ ਲੋਕਾਂ ਲਈ ਇੱਕ ਅਚਾਨਕ ਕਦਮ ਸੀ, ਕਿਉਂਕਿ ਇਹ ਸਿਰਫ ਅੰਸ਼ਕ ਤੌਰ ਤੇ ਪੂਰਾ ਹੋਇਆ ਸੀ, ਅੰਦਰੂਨੀ ਦਸਤਾਵੇਜ਼ਾਂ ਦੇ ਵਿੱਚ ਗੱਲਾਂ ਆਖੀਆਂ ਗਈਆਂ ਨੇ। ਹੁਣ ਕੁਝ ਆਲੋਚਕਾਂ ਨੂੰ ਡਰ ਹੈ ਕਿ ਪ੍ਰਾਪਤ ਨਤੀਜੇ Canada 'ਚ ਸੁਰੱਖਿਆ ਦੀ ਮੰਗ ਕਰਨ ਵਾਲੇ ਲੋਕਾਂ ਲਈ ਲਾਭਦਾਇਕ ਹੋਣ ਦੀ ਬਜਾਏ ਨੁਕਸਾਨਦੇਹ ਹੋ ਸਕਦੇ ਨੇ। I R C C ਦਾ ਸ਼ਰਨ ਅੰਤਰ ਕਾਰਜਸ਼ੀਲਤਾ ਪ੍ਰੋਜੈਕਟ ਦੋ ਹਜ਼ਾਰ ਉੱਨੀ 'ਚ ਸ਼ੁਰੂ ਹੋਇਆ ਸੀ ਅਤੇ ਦੋ ਹਜ਼ਾਰ ਬਾਈ ਤੱਕ ਪੂਰਾ ਹੋਣ ਵਾਲਾ ਸੀ। ਇਹ Canada 'ਚ ਦਾਖਲ ਹੋਣ ਵਾਲੇ ਸ਼ਰਨ ਮੰਗਣ ਵਾਲਿਆਂ ਦੀ ਗਿਣਤੀ ਦੇ ਵਾਧੇ ਦੌਰਾਨ ਆਇਆ ਹੈ, ਜਿਸ ਨਾਲ ਪਹਿਲਾਂ ਹੀ ਸੰਘਰਸ਼ ਕਰ ਰਹੇ ਸਿਸਟਮ ਤੇ ਦਬਾਅ ਪਿਆ ਹੈ, ਜੋ ਕਾਗਜ਼ੀ ਫਾਈਲਾਂ ਤੇ ਬਹੁਤ ਜ਼ਿਆਦਾ ਨਿਰਭਰ ਕਰਦਾ ਸੀ। ਇਸ ਦੀ ਸ਼ੁਰੂਆਤ ਵੱਡੇ ਸੁਧਾਰਾਂ ਦੀਆਂ ਮੰਗਾਂ ਤੋਂ ਬਾਅਦ ਹੋਈ ਹੈ। ਇਸ ਪ੍ਰੋਜੈਕਟ ਦੇ ਮੁੱਖ ਟੀਚੇ ਸ਼ਰਨ ਪ੍ਰਣਾਲੀ ਨੂੰ ਡਿਜੀਟਲ 'ਚ ਬਦਲਣਾ, ਡੇਟਾ ਨੂੰ ਸਵੈਚਾਲਿਤ ਕਰਨਾ ਤੇ ਤਿੰਨ ਭਾਗਾਂ I R C C, C B S A ਤੇ Immigration and Refugee Board of Canada ਵਿਚਾਲੇ ਅਸਲ ਸਮੇਂ ਦੀ ਜਾਣਕਾਰੀ ਸਾਂਝੀ ਕਰਨੀ ਸੀ। immigration ਅਤੇ ਸ਼ਰਨਾਰਥੀ ਵਕੀਲ ਵੇਈ ਵਿਲ ਤਾਓ ਦਾ ਕਹਿਣਾ ਹੈ ਕਿ ਜੇਕਰ ਇਹ ਔਜ਼ਾਰ ਇੰਨੇ ਪ੍ਰਭਾਵਸ਼ਾਲੀ ਨੇ ਤਾਂ ਲਾਗੂ ਕੀਤੇ ਜਾ ਰਹੇ ਨੇ, ਤਾਂ ਫਿਰ ਇਹ ਸਾਡੇ ਕੋਲ ਬੈਕਲੌਗ ਇੰਨਾ ਸਾਰਾ ਕਿਉਂ ਹੈ? ਦਸਤਾਵੇਜ਼ਾਂ ਤੋਂ ਪਤਾ ਚੱਲਦਾ ਹੈ ਕਿ ਇਸ ਨੇ ਸ਼ਰਨ ਪ੍ਰਣਾਲੀ ਦੇ ਅੰਦਰ ਇਮਾਨਦਾਰੀ, ਸੁਰੱਖਿਆ ਤੇ ਰੋਕਥਾਮ ਨੂੰ ਵਧਾਉਣ ਦੀ ਵੀ ਉਮੀਦ ਕੀਤੀ, ਜਦਕਿ ਦਾਅਵੇਦਾਰਾਂ ਨੂੰ ਕੁਸ਼ਲਤਾ ਤੇ ਸੇਵਾ 'ਚ ਸੁਧਾਰ ਕੀਤਾ ਗਿਆ। ਇੱਕ ਅੰਦਰੂਨੀ ਦਸਤਾਵੇਜ਼ ਦਰਸਾਉਂਦਾ ਹੈ ਕਿ ਇਸ ਨੇ ਇਹਨਾਂ ਟੀਚਿਆਂ ਨੂੰ ਪੂਰਾ ਕਰਨ ਲਈ ਕਈ ਸਾਲਾਂ 'ਚ I R C C ਨੂੰ ਲਗਭਗ ਅੜਤਾਲੀ ਪੁਆਇੰਟ ਚਾਰ ਮਿਲੀਅਨ ਡਾਲਰ, C B S A ਨੂੰ ਪੰਦਰਾਂ ਪੁਆਇੰਟ ਪੰਜ ਮਿਲੀਅਨ ਡਾਲਰ ਤੇ I R B ਨੂੰ ਤਿੰਨ ਪੁਆਇੰਟ ਅੱਠ ਮਿਲੀਅਨ ਡਾਲਰ ਅਲਾਟ ਕੀਤੇ।
I R C C ਨੇ ਕਿਹਾ ਹੈ ਕਿ ਉਸਨੇ ਆਪਣੇ ਨਿਰਧਾਰਿਤ ਫੰਡਾਂ ਦਾ ਪਚੱਤਰ ਫੀਸਦੀ ਇਸਤੇਮਾਲ ਕੀਤਾ ਹੈ। ਜਾਣਕਾਰੀ ਦਸਤਾਵੇਜ਼ਾਂ ਤੱਕ ਪਹੁੰਚ ਰਾਹੀਂ ਮੀਡੀਆ ਨੂੰ ਪਤਾ ਲੱਗਾ ਹੈ ਕਿ ਵਿੱਤ ਵਿਭਾਗ ਤੋਂ ਇੱਕ ਹੋਰ ਐਕਸਟੈਂਸ਼ਨ ਪ੍ਰਾਪਤ ਕਰਨ 'ਚ ਅਸਫਲ ਰਹਿਣ ਤੋਂ ਬਾਅਦ ਇਸ ਪ੍ਰੋਜੈਕਟ ਨੂੰ ਫਰਵਰੀ ਦੋ ਹਜ਼ਾਰ ਚੌਵੀ 'ਚ ਛੱਡ ਦਿੱਤਾ ਗਿਆ ਸੀ। ਪਰ ਇਸ ਪ੍ਰੋਜੈਕਟ ਨੂੰ ਸਮੇਂ ਤੋਂ ਪਹਿਲਾਂ ਰੋਕਣ ਤੋਂ ਕੁਝ ਮਹੀਨਿਆਂ ਬਾਅਦ ਉਸ ਸਮੇਂ ਦੇ immigration ਮੰਤਰੀ ਮਾਰਕ ਮਿਲਰ ਨੇ ਹਾਊਸ ਆਫ ਕਾਮਨਸ ਨੂੰ ਦੱਸਿਆ ਕਿ immigration ਕਮੇਟੀ ਸਿਸਟਮ ਦੇ ਵਿੱਚ ਸੁਧਾਰਨਾ ਚਾਹੁੰਦੇ ਨੇ ਤੇ ਇਸ ਤਰੀਕੇ ਦੇ ਨਾਲ ਕੰਮ ਨਹੀਂ ਕਰ ਰਹੇ ਜਿਸ ਤਰ੍ਹਾਂ ਕਰਨਾ ਚਾਹੀਦਾ ਹੈ। ਉਸ ਸਮੇਂ ਉਹਨਾਂ ਦਾ ਕਹਿਣਾ ਸੀ ਕਿ Canada ਦਾ ਸ਼ਰਨ ਤੇ ਸ਼ਰਨਾਰਥੀ ਸਿਸਟਮ ਹਜੇ ਵੀ ਵੱਡੀ ਮਾਤਰਾ ਤੇ ਅਕੁਸ਼ਲਤਾ ਕਾਰਨ ਸੰਘਰਸ਼ ਕਰ ਰਿਹਾ ਹੈ। ਮੀਡੀਆ ਨੂੰ ਮਿਲੇ ਰਿਕਾਰਡਾਂ ਦੇ ਮੁਤਾਬਿਕ ਇੰਟਰੋਪਰੇਬਿਲਿਟੀ ਪ੍ਰੋਜੈਕਟ ਦਾ ਲਗਭਗ ਚੌਂਹਠ ਫੀਸਦੀ ਪੂਰਾ ਹੋ ਚੁੱਕਿਆ ਹੈ। I R C C ਨੇ ਜਾਂ ਤਾਂ ਬਾਕੀ ਕੰਮਾਂ ਨੂੰ ਰੱਦ ਕਰ ਦਿੱਤਾ ਹੈ ਜਾਂ ਭਵਿੱਖ ਦੇ ਵੱਡੇ I T ਪ੍ਰੋਜੈਕਟਾਂ ਲਈ ਮੁਲਤਵੀ ਕਰ ਦਿੱਤਾ ਹੈ। ਦੋ ਹਜ਼ਾਰ ਚੌਵੀ C B S A briefing note ਪੜ੍ਹਦਾ ਹੈ ਕਿ ਪ੍ਰੋਜੈਕਟ ਨੂੰ ਬੰਦ ਕਰਨ ਦਾ ਫੈਸਲਾ ਅਚਾਨਕ ਸੀ। ਨਵੀਨਤਮ I R B data ਦੋ ਲੱਖ ਅੜਤਾਲੀ ਹਜ਼ਾਰ ਇੱਕ ਸੌ ਅਠਾਨਵੇਂ ਲੰਬਿਤ ਅਰਜ਼ੀਆਂ ਦਾ ਬੈਕਲੌਗ ਦਰਸਾਉਂਦਾ ਹੈ। ਪਿਛਲੇ ਮਹੀਨੇ ਤੱਕ ਇੱਕ ਇਤਿਹਾਸਕ ਉੱਚਾ ਸੀਗਾ, ਜੋ ਜੂਨ ਦੋ ਹਜ਼ਾਰ ਤੇਈ ਤੋਂ ਲਗਭਗ ਤਿੰਨ ਗੁਣਾ ਹੋ ਗਿਆ ਹੈ। ਅੰਤਰ ਕਾਰਜਸ਼ੀਲਤਾ ਪ੍ਰੋਜੈਕਟ ਚੰਗੀ ਤਰ੍ਹਾਂ ਚੱਲ ਰਿਹਾ ਸੀ। ਪਹਿਲਾ ਸਵਾਲ ਇਹ ਹੈ ਕਿ ਜੇਕਰ ਇਹ ਸਾਧਨ ਇੰਨੇ ਪ੍ਰਭਾਵਸ਼ਾਲੀ ਨੇ ਤੇ ਲਾਗੂ ਕੀਤੇ ਜਾ ਰਹੇ ਨੇ, ਤਾਂ ਫਿਰ ਬੈਕਲੌਗ ਕਿਉਂ ਹੈ? ਇੱਕ ਪ੍ਰੋਜੈਕਟ ਦਸਤਾਵੇਜ਼ ਦੇ ਵਿੱਚ ਲਿਖਿਆ ਗਿਆ ਹੈ ਕਿ ਤਿੰਨੇ ਵਿਭਾਗ ਆਪਣੇ ਖੁਦ ਦੇ I T system ਚਲਾਉਂਦੇ ਨੇ, ਜਿਸ ਕਾਰਨ ਪ੍ਰੋਗਰਾਮ ਦੀ ਇਕਸਾਰਤਾ ਦੇ ਜੋਖਮ ਤੇ ਦੇਰੀ ਹੁੰਦੀ ਹੈ। ਦੋ ਹਜ਼ਾਰ ਚੌਵੀ 'ਚ ਬੰਦ ਹੋਣ ਤੱਕ ਹੌਲੀ-ਹੌਲੀ ਸੁਧਾਰਾਂ ਨੂੰ ਲਾਗੂ ਕਰਦਿਆਂ ਹੋਇਆਂ ਪ੍ਰੋਜੈਕਟ ਨੂੰ ਸਮਰੱਥਾ ਸਮੱਸਿਆਵਾਂ, I R C C ਦੇ ਅੰਦਰੂਨੀ application processing tool global case management system 'ਚ ਬਲੈਕ ਆਊਟ ਪੀਰੀਅਡ ਅਤੇ ਤਰਜੀਹਾਂ 'ਚ ਡਾਊਨਗ੍ਰੇਡ ਦਾ ਸਾਹਮਣਾ ਕਰਨਾ ਪਿਆ ਹੈ, ਜਿਸ ਕਾਰਨ ਇਸ ਦੀ ਦੋ ਹਜ਼ਾਰ ਬਾਈ ਦੀ ਸਮਾਪਤੀ ਮਿਤੀ ਤੋਂ ਬਾਅਦ ਦੇਰੀ ਹੋਈ ਹੈ। ਦਸਤਾਵੇਜ਼ਾਂ ਮੁਤਾਬਿਕ ਪ੍ਰੋਜੈਕਟ ਹਜੇ ਵੀ ਇੱਕ ਆਨਲਾਈਨ ਸ਼ਰਨਾਰਥੀ ਅਰਜ਼ੀ ਪ੍ਰਕਿਰਿਆ ਅਤੇ ਸਵੈਚਾਲਿਤ ਕੇਸ ਸਿਰਜਣਾ, ਡਾਟਾ ਐਂਟਰੀ ਤੇ ਸਵੀਕਾਰ ਯੋਗਤਾ ਜਾਂਚਾਂ ਬਣਾਉਣ ਵਿੱਚ ਕਾਮਯਾਬ ਰਿਹਾ ਹੈ। I R B ਸੁਣਵਾਈਆਂ ਲਈ ਪ੍ਰੋਜੈਕਟ ਨੇ ਵਿਭਾਗਾਂ ਵਿਚਾਲੇ ਵਧੇਰੇ ਅਸਲ ਸਮੇਂ ਦੀ ਜਾਣਕਾਰੀ ਦੇ ਆਦਾਨ-ਪ੍ਰਦਾਨ ਦੀ ਆਗਿਆ ਦਿੱਤੀ। C B S A ਦੇ ਇੱਕ ਬਰੀਫਿੰਗ ਨੋਟ ਦੇ ਅਨੁਸਾਰ Canada ਤੋਂ ਲੋਕਾਂ ਨੂੰ ਹਿਰਾਸਤ 'ਚ ਲੈਣ ਅਤੇ ਹਟਾਉਣ ਦੀ ਪ੍ਰਕਿਰਿਆ ਨੂੰ ਵੀ ਵਧਾਇਆ ਗਿਆ ਸੀ, ਜਿਸ 'ਚ ਹੋਰ ਸੁਧਾਰਾਂ ਦੇ ਨਾਲ ਹਟਾਉਣ ਦਾ ਆਦੇਸ਼ ਜਾਰੀ ਹੋਣ ਤੇ ਵੈਧ ਕੰਮ ਜਾਂ ਅਧਿਐਨ ਪਰਮਿਟਾਂ ਨੂੰ ਆਪਣੇ ਆਪ ਰੱਦ ਕਰਨ ਦੀ ਯੋਗਤਾ ਦਾ ਹਵਾਲਾ ਦਿੱਤਾ ਗਿਆ ਸੀ। I R C C ਨੇ ਇਸ ਮਾਮਲੇ ਤੇ ਬੋਲਣ ਤੋਂ ਮਨ੍ਹਾ ਕਰ ਦਿੱਤਾ। ਵਿਭਾਗ ਨੇ ਇਹ ਨਹੀਂ ਦੱਸਿਆ ਕਿ ਉਹ ਕਿਹੜੇ ਕੰਮ ਪੂਰੇ ਕਰਨ 'ਚ ਅਸਮਰੱਥ ਸੀ, ਪਰ ਇੱਕ ਈਮੇਲ 'ਚ ਕਿਹਾ ਹੈ ਕਿ ਇਹ ਭਵਿੱਖ ਦੇ ਪ੍ਰੋਜੈਕਟਾਂ ਦਾ ਹਿੱਸਾ ਹੋ ਸਕਦੇ ਨੇ। I R C C ਕੋਲ ਆਉਣ ਵਾਲੇ ਸਾਲਾਂ 'ਚ ਡਿਜੀਟਲ ਆਧੁਨਿਕੀਕਰਨ ਲਈ ਸੈਂਕੜੇ ਮਿਲੀਅਨ ਡਾਲਰ ਅਲਾਟ ਕੀਤੇ ਗਏ ਨੇ। ਕਈ ਵਾਰ ਫਾਲੋ-ਅਪ ਕਰਨ ਦੇ ਬਾਵਜੂਦ I R B ਨੇ ਮੀਡੀਆ ਦੀਆਂ ਜਾਣਕਾਰੀਆਂ ਲਈ ਬੇਨਤੀਆਂ ਦਾ ਜਵਾਬ ਨਹੀਂ ਦਿੱਤਾ। I R C C ਨੇ ਮੀਡੀਆ ਨੂੰ ਲਿਖਿਆ ਹੈ ਕਿ I R B ਆਪਣੀ ਨਿਰਣਾਇਕ ਸੁਤੰਤਰਤਾ ਬਣਾਈ ਰੱਖਣਾ ਚਾਹੁੰਦਾ ਹੈ। ਹੁਸੈਨ ਦਾ ਕਹਿਣਾ ਸੀ ਕਿ ਸਿਸਟਮ ਨੂੰ ਅਸਲ 'ਚ ਵਸੇਬਾ ਸੰਗਠਨਾਂ ਅਤੇ ਦਾਅਵੇਦਾਰਾਂ ਲਈ ਵਧੇਰੇ ਸਰੋਤਾਂ ਦੀ ਲੋੜ ਹੈ, ਜਿਨ੍ਹਾਂ ਨੂੰ ਸੁਰੱਖਿਆ ਦੀ ਲੋੜ ਹੈ।
ਸੀ ਬੀ ਐਸ ਏ ਦੇ ਅੰਕੜਿਆਂ ਅਨੁਸਾਰ Canada ਨੇ ਦੋ ਹਜ਼ਾਰ ਉੱਨੀ ਤੋਂ ਬਾਅਦ ਕਿਸੇ ਵੀ ਹੋਰ ਬਾਰਾਂ ਮਹੀਨੇ ਦੀ ਮਿਆਦ ਦੇ ਮੁਕਾਬਲੇ ਪਿਛਲੇ ਸਾਲ 'ਚ ਜ਼ਿਆਦਾ ਹਟਾਉਣ ਦੇ ਆਦੇਸ਼ ਲਾਗੂ ਕੀਤੇ। ਦੋ ਹਜ਼ਾਰ ਚੌਵੀ ਪੱਚੀ ਵਿੱਤੀ ਸਾਲ 'ਚ ਅਠਾਰਾਂ ਹਜ਼ਾਰ ਅੜਤਾਲੀ ਪ੍ਰਾਪਤ ਕੀਤੇ ਗਏ ਨੇ। ਐਨਡੀਪੀ ਸੰਸਦ ਮੈਂਬਰ ਤੇ immigration ਆਲੋਚਕ ਜੈਨੀ ਕੁਆਨ ਨੇ ਕਿਹਾ ਹੈ ਕਿ ਉਹ ਵੀ ਇਸ ਪ੍ਰੋਜੈਕਟ ਬਾਰੇ ਹਨੇਰੇ ਦੇ ਵਿੱਚ ਸੀ। I R C C ਨੇ ਇੱਕ ਈਮੇਲ 'ਚ ਕਿਹਾ ਹੈ ਕਿ ਪ੍ਰੋਜੈਕਟ ਨੂੰ ਜਲਦੀ ਬੰਦ ਕਰਨ ਦਾ ਫੈਸਲਾ ਕਰਮਚਾਰੀਆਂ ਦੇ ਸਮਾਯੋਜਨ ਜਾਂ ਪੁਨਰਗਠਨ ਦੇ ਨਾਲ ਸੰਬੰਧਿਤ ਨਹੀਂ ਸੀ। ਸੀ ਬੀ ਐਸ ਏ ਨੇ ਇੱਕ ਬਿਆਨ 'ਚ ਕਿਹਾ ਹੈ ਕਿ ਉਹ ਭਵਿੱਖ ਦੇ ਪ੍ਰੋਜੈਕਟਾਂ 'ਚ ਹੋਰ ਸੁਧਾਰਾਂ ਨੂੰ ਸ਼ਾਮਿਲ ਕਰਨ ਲਈ I R C C ਨਾਲ ਕੰਮ ਕਰਨ ਲਈ ਵਚਨਬੱਧ ਹੈ। ਵਿੱਤ ਵਿਭਾਗ ਨੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਤੇ ਬੀਤੇ ਮਹੀਨੇ ਆਈਸੀਈ ਦੀ ਹਿਰਾਸਤ ਦੇ ਵਿੱਚ ਇੱਕ ਕੈਨੇਡੀਅਨ ਨਾਗਰਿਕ ਦੀ ਮੌਤ ਹੋਈ ਸੀ। ਸੋ ਜਾਂਚ ਤੋਂ ਬਾਅਦ ਪਤਾ ਲੱਗਿਆ ਕਿ ਕੈਨੇਡੀਅਨ ਨਾਗਰਿਕ ਦੀ ਆਈਸੀਈ ਹਿਰਾਸਤ 'ਚ ਮੌਤ ਤੋਂ ਪਹਿਲਾਂ ਸਿਹਤ ਸਮੱਸਿਆਵਾਂ ਸਾਹਮਣੇ ਆ ਗਈਆਂ ਸਨ। ਏਜੰਸੀ ਨੇ ਦਾਅਵਾ ਕੀਤਾ ਹੈ ਜੌਨ ਨੋਵੇਲੋ ਨੂੰ ਮਈ ਦੇ ਵਿੱਚ ਦੌਰੇ ਪੈਣ ਦੀ ਬਿਮਾਰੀ ਦਾ ਪਤਾ ਲੱਗਾ ਸੀ। ਇੱਕ ਰਿਪੋਰਟ ਮੁਤਾਬਿਕ ਅਮਰੀਕਾ ਦੀ immigration ਏਜੰਸੀ ਆਈਸੀਈ ਦੀ ਹਿਰਾਸਤ ਦੇ ਵਿੱਚ ਮਾਰੇ ਗਏ ਕੈਨੇਡੀਅਨ ਨਾਗਰਿਕ ਦੀ ਮੌਤ ਤੋਂ ਹਫ਼ਤਿਆਂ ਪਹਿਲਾਂ ਉਸ ਨੂੰ ਸਿਹਤ ਸਮੱਸਿਆਵਾਂ ਹੋਣ ਬਾਰੇ ਪਤਾ ਲੱਗ ਗਿਆ ਸੀ। ਇਹ ਰਿਪੋਰਟ ਉਣੰਜਾ ਸਾਲਾਂ ਜੌਨੀ ਨੋਵੇਲੋ ਦੀ ਇੱਕ ਫੈਡਰਲ ਡਿਟੈਂਸ਼ਨ ਸੈਂਟਰ 'ਚ ਬੇਹੋਸ਼ ਪਾਏ ਜਾਣ ਤੋਂ ਠੀਕ ਇੱਕ ਮਹੀਨੇ ਬਾਅਦ ਆਈ ਹੈ। ਨੋਵੇਲੋ ਨੂੰ ਆਈਸੀਈ ਹਿਰਾਸਤ 'ਚ ਲਏ ਜਾਣ ਤੋਂ ਅਗਲੇ ਦਿਨ ਉਸ ਨੂੰ ਦੌਰੇ ਪੈਣ ਦੀ ਬਿਮਾਰੀ ਤੇ ਹਾਈਪਰਟੈਂਸ਼ਨ ਦਾ ਪਤਾ ਲੱਗਿਆ ਸੀ। ਰਿਪੋਰਟ ਦੇ ਅਨੁਸਾਰ ਉਸ ਨੂੰ ਐਂਟੀ ਕਨਵਲਸੈਂਟ ਯਾਨੀ ਕਿ ਦੌਰੇ ਦੀ ਦਵਾਈ ਅਤੇ ਬਲੱਡ ਪ੍ਰੈਸ਼ਰ ਦੀਆਂ ਦਵਾਈਆਂ ਦਿੱਤੀਆਂ ਗਈਆਂ ਸਨ। ਨੋਵੇਲੋ ਉੱਨੀ ਸੌ ਅਠਾਸੀ ਤੋਂ ਅਮਰੀਕਾ 'ਚ ਸੀ ਤੇ ਉੱਨੀ ਸੌ ਇਕਾਨਵੇਂ 'ਚ ਪਰਮਾਨੈਂਟ ਰੈਜ਼ੀਡੈਂਟ ਬਣ ਗਿਆ ਸੀ। ਦੋ ਹਜ਼ਾਰ ਤੇਈ 'ਚ ਉਸ ਨੂੰ ਕਈ ਗੰਭੀਰ ਅਪਰਾਧਾਂ ਲਈ ਦੋਸ਼ੀ ਠਹਿਰਾਇਆ ਗਿਆ ਸੀ, ਜਿਨ੍ਹਾਂ 'ਚ ਰੈਕੇਟੀਅਰਿੰਗ ਯਾਨੀ ਕਿ ਧੋਖਾਧੜੀ ਤੇ ਜਾਲਸਾਜ਼ੀ ਅਤੇ ਨਸ਼ਾ ਤਸਕਰੀ ਦੇ ਅਪਰਾਧ ਸ਼ਾਮਿਲ ਨੇ। ਉਸ ਨੂੰ ਬਾਰਾਂ ਮਹੀਨੇ ਕੈਦ ਦੀ ਸਜ਼ਾ ਹੋਈ ਹੈ। ਆਈਸੀਈ ਦੇ ਬਿਆਨ ਮੁਤਾਬਿਕ ਮਈ ਮਹੀਨੇ ਵਿੱਚ ਆਈਸੀਈ ਦੇ ਅਧਿਕਾਰੀਆਂ ਨੇ ਉਸ ਨੂੰ ਗ੍ਰਿਫਤਾਰ ਕੀਤਾ ਸੀ ਤੇ ਉਹ ਅਮਰੀਕਾ ਤੋਂ ਕੱਢੇ ਜਾਣ ਦੀ ਪ੍ਰਕਿਰਿਆ ਦੌਰਾਨ ਹਿਰਾਸਤ 'ਚ ਸੀ। ਨੋਵਿਲੋ ਦੇ ਵਕੀਲ ਦਾ ਕਹਿਣਾ ਹੈ ਕਿ ਉਸਨੇ ਆਪਣੀ ਪ੍ਰੋਬੇਸ਼ਨ ਦੀਆਂ ਸ਼ਰਤਾਂ ਦੀ ਉਲੰਘਣਾ ਨਹੀਂ ਕੀਤੀ। ਅੱਠ ਜੂਨ ਨੂੰ ਮੈਡੀਕਲ ਪ੍ਰਦਾਤਾ ਨੇ ਨੋਵਿਲੋ ਲਈ ਮਾਨਸਿਕ ਸਿਹਤ ਰੈਫਰਲ ਦੀ ਬੇਨਤੀ ਕੀਤੀ, ਜਦੋਂ ਨੋਵੇਲੋ ਨੇ ਉਦਾਸ ਅਤੇ ਡਿਪਰੈਸ਼ਨ ਮਹਿਸੂਸ ਕਰਨ ਦੀ ਰਿਪੋਰਟ ਕੀਤੀ ਅਤੇ ਮੁਲਾਂਕਣ ਲਈ ਇੱਕ ਮੈਡੀਕਲ ਕਲੀਨਿਕ ਜਾਣ ਤੋਂ ਵੀ ਇਨਕਾਰ ਕਰ ਦਿੱਤਾ। ਆਈਸੀਈ ਰਿਪੋਰਟ ਮੁਤਾਬਿਕ ਅਗਲੇ ਦਿਨ ਉਸਨੇ ਸਟਾਫ ਨੂੰ ਆਖਿਆ ਕਿ ਉਸਨੇ ਕੁਝ ਸਮੇਂ ਤੋਂ ਕੁਝ ਨਹੀਂ ਖਾਧਾ। ਰਿਪੋਰਟ ਅਨੁਸਾਰ ਇੱਕ ਮੈਡੀਕਲ ਪ੍ਰਦਾਤਾ ਨੇ ਇੱਕ ਬੀਐਚਪੀ ਦੀ ਬੇਨਤੀ ਤੇ ਨੋਵੇਲੋ ਦਾ ਮੁਲਾਂਕਣ ਕੀਤਾ ਅਤੇ ਨੋਵੇਲੋ ਦੇ ਆਪਣੀ ਨਿੱਜੀ ਸਾਫ਼ ਸਫਾਈ ਨਾ ਰੱਖਣ ਦੀ ਗੱਲ ਦਰਜ ਕੀਤੀ। ਰਿਪੋਰਟ ਅਨੁਸਾਰ ਇੱਕ ਪ੍ਰਦਾਤਾ ਨੇ ਉਸ ਨਾਲ ਖੁਦ ਦੀ ਸਫਾਈ ਰੱਖਣ ਅਤੇ ਸਹੀ ਖੁਰਾਕ ਦੀ ਮਹੱਤਤਾ ਬਾਰੇ ਚਰਚਾ ਕੀਤੀ। ਤੇਈ ਜੂਨ ਨੂੰ ਦੁਪਹਿਰ ਵੇਲੇ ਜੇਲ੍ਹ ਸਟਾਫ ਨੇ ਨੋਵਿਲੋ ਨੂੰ ਰੁਕੀ ਨਬਜ਼, ਠੰਡੇ ਸਰੀਰ ਅਤੇ ਬਲੱਡ ਸ਼ੂਗਰ ਦੇ ਘਟੇ ਪੱਧਰ ਦੇ ਨਾਲ ਬੇਹੋਸ਼ ਪਾਇਆ। ਮਿਆਮੀ ਫਾਇਰ ਰੈਸਕਿਊ ਵਿਭਾਗ ਨੇ ਉਸ ਦੀ ਦੇਖਭਾਲ ਆਪਣੇ ਹੱਥਾਂ ਵਿੱਚ ਲੈ ਲਈ ਅਤੇ ਉਸ ਨੂੰ ਮ੍ਰਿਤਕ ਘੋਸ਼ਿਤ ਕਰਨ ਤੋਂ ਪਹਿਲਾਂ ਅੱਧੇ ਘੰਟੇ ਤੱਕ ਉਸ ਨੂੰ ਮੁੜ ਜਿਉਂਦਾ ਕਰਨ ਦੀ ਕੋਸ਼ਿਸ਼ ਕੀਤੀ। ਨੋਵੇਲੋ ਦੀ ਮੌਤ ਦਾ ਕਾਰਨ ਅਸਪਸ਼ਟ ਹੈ ਤੇ ਜਾਂਚ ਦੇ ਅਧੀਨ ਇਹ ਮਾਮਲਾ ਚੱਲ ਰਿਹਾ ਹੈ।
ਤੇ ਉਧਰ ਕੈਨੇਡੀਅਨ ਬਾਰਡਰ ਅਧਿਕਾਰੀਆਂ ਨੂੰ ਵੱਡੀ ਸਫਲਤਾ ਹੱਥ ਲੱਗੀ ਹੈ। ਦਰਅਸਲ ਐਮਬੈਸਡਰ ਬ੍ਰਿਜ ਤੇ ਇੱਕ ਟਰੱਕ ਦੇ ਵਿੱਚੋਂ ਸੀ ਬੀ ਐਸ ਏ ਨੂੰ ਇੱਕ ਸੌ ਸਤਾਸੀ ਪੁਆਇੰਟ ਪੰਜ ਕਿਲੋਗ੍ਰਾਮ ਕੋਕੇਨ ਬਰਾਮਦ ਹੋਈ ਹੈ। ਰਿਚਮੰਡ ਹਿੱਲ ਤੇ ਟਰੱਕ ਡਰਾਈਵਰ ਤੇ ਦੋਸ਼ ਆਇਦ ਕੀਤੇ ਗਏ ਨੇ। Canada ਬਾਰਡਰ ਸਰਵਿਸਿਜ਼ ਏਜੰਸੀ ਦੇ ਅਧਿਕਾਰੀਆਂ ਨੇ ਐਮਬੈਸਡਰ ਬ੍ਰਿਜ ਤੇ ਅਮਰੀਕਾ ਤੋਂ Canada ਆ ਰਹੇ ਇੱਕ ਟਰੱਕ ਦੇ ਟ੍ਰੇਲਰ 'ਚ ਲੁਕੋਈ ਗਈ ਲਗਭਗ ਤੇਈ ਮਿਲੀਅਨ ਡਾਲਰ ਦੀ ਸ਼ੱਕੀ ਕੋਕੇਨ ਨੂੰ ਜ਼ਬਤ ਕੀਤਾ ਹੈ। ਏਜੰਸੀ ਨੇ ਦੱਸਿਆ ਹੈ ਕਿ ਵਿੰਡਸਰ ਡਿਟਰੋਇਟ ਸਰਹੱਦੀ ਪੁਲ ਤੇ ਤਾਇਨਾਤ ਅਧਿਕਾਰੀਆਂ ਨੇ ਇੱਕ ਸੌ ਸਤਾਸੀ ਪੁਆਇੰਟ ਪੰਜ ਕਿਲੋ ਕੋਕੇਨ ਬਰਾਮਦ ਕੀਤੀ, ਜਿਸ ਨੂੰ ਦੋ ਸੂਟਕੇਸਾਂ ਤੇ ਪੰਜ ਗਾਰਬੇਜ ਬੈਗਸ ਦੇ ਵਿੱਚ ਲੁਕੋਇਆ ਗਿਆ ਸੀ। ਇਸ ਕੋਕੇਨ ਦੇ ਇੱਟਾਂ ਦੇ ਆਕਾਰ ਦੇ ਇੱਕ ਸੌ ਇਕਾਹਠ ਪੈਕੇਟ ਬਰਾਮਦ ਕੀਤੇ ਗਏ ਨੇ। ਇਹ ਤੇਈ ਮਈ ਦੋ ਹਜ਼ਾਰ ਪੱਚੀ ਦਾ ਮਾਮਲਾ ਹੈ। ਅਧਿਕਾਰੀਆਂ ਨੇ ਰਿਚਮੰਡ ਹਿੱਲ ਦੇ ਰਹਿਣ ਵਾਲੇ ਪਚਵੰਜਾ ਸਾਲ ਦੇ ਟਰੱਕ ਡਰਾਈਵਰ ਨੂੰ ਆਰਸੀਐਮਪੀ ਦੇ ਹਵਾਲੇ ਕਰ ਦਿੱਤਾ ਹੈ। ਡਰਾਈਵਰ ਤੇ ਕੋਕੇਨ ਲਿਆਉਣ ਅਤੇ ਤਸਕਰੀ ਦੇ ਉਦੇਸ਼ ਨਾਲ ਕੋਕੇਨ ਕੋਲ ਰੱਖਣ ਦੇ ਦੋਸ਼ ਲਗਾਏ ਗਏ ਨੇ। ਸੀਬੀਐਸਏ ਦੇ ਦੱਖਣੀ ਓਂਟਾਰੀਓ ਖੇਤਰ ਦੇ ਰੀਜਨਲ ਡਾਇਰੈਕਟਰ ਜਨਰਲ ਮਾਈਕਲ ਪ੍ਰੋਸੀਆ ਨੇ ਕਿਹਾ ਹੈ ਕਿ ਸਾਡੇ ਬਾਰਡਰ ਸਰਵਿਸਿਜ਼ ਦੇ ਅਧਿਕਾਰੀਆਂ ਵੱਲੋਂ ਨਸ਼ੀਲੇ ਪਦਾਰਥਾਂ ਤੇ ਹਥਿਆਰਾਂ ਨੂੰ ਰੋਕਣ ਲਈ ਕੀਤੇ ਗਏ ਯਤਨ ਸ਼ਲਾਘਾਯੋਗ ਨੇ। ਏਜੰਸੀ ਨੇ ਮੀਡੀਆ ਰਿਲੀਜ਼ ਜਾਰੀ ਕੀਤੀ ਹੈ, ਜਿਸ 'ਚ ਬਾਰਡਰ ਸੁਰੱਖਿਆ ਅਤੇ immigration ਪ੍ਰਣਾਲੀ ਨੂੰ ਮਜ਼ਬੂਤ ਕਰਨ ਦੀ ਫੈਡਰਲ ਯੋਜਨਾ ਦਾ ਲਿੰਕ ਵੀ ਸ਼ਾਮਲ ਹੈ। ਉਧਰ ਦੋ ਦਿਨਾਂ ਦੀ ਵਪਾਰਕ ਗੱਲਬਾਤ ਤੋਂ ਬਾਅਦ ਪ੍ਰੀਮੀਅਰਸ ਨੇ ਅਪਰਾਧ ਅਤੇ ਸਿਹਤ ਸੰਭਾਲ ਤੇ ਚਰਚਾ ਕਰਦਿਆਂ ਹੋਇਆਂ ਸਿਖਰ ਸੰਮੇਲਨ ਸਮਾਪਤ ਕਰ ਦਿੱਤਾ ਹੈ। ਸੂਬਾਈ ਤੇ ਖੇਤਰੀ ਆਗੂਆਂ ਨੇ ਸਰਕਾਰ ਨੂੰ ਜ਼ਮਾਨਤ ਸੁਧਾਰ ਬਿੱਲ ਪੇਸ਼ ਕਰਨ ਦੀ ਵੀ ਮੰਗ ਕੀਤੀ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਇਸ ਦੇਸ਼ ਵਿਰੁੱਧ ਛੇੜੀ ਗਈ ਵਪਾਰ ਜੰਗ ਦਾ ਜਵਾਬ ਦੇਣ ਲਈ ਦੋ ਦਿਨਾਂ ਦੀ ਰਣਨੀਤੀ ਬਣਾਉਣ ਤੋਂ ਬਾਅਦ Canada ਦੇ ਪ੍ਰਧਾਨ ਮੰਤਰੀਆਂ ਨੇ ਹੰਟਸਵਿਲ, ਓਂਟਾਰੀਓ 'ਚ ਆਪਣਾ ਸਿਖਰ ਸੰਮੇਲਨ ਖਤਮ ਕੀਤਾ, ਜੋ ਹਿੰਸਕ ਅਪਰਾਧ, ਨਸ਼ੀਲੇ ਪਦਾਰਥਾਂ ਦੀ ਤਸਕਰੀ ਤੇ ਸਿਹਤ ਸੰਭਾਲ ਵਰਗੇ ਘਰੇਲੂ ਮੁੱਦਿਆਂ ਤੇ ਕੇਂਦਰਿਤ ਸੀ। ਫੈਡਰੇਸ਼ਨ ਕੌਂਸਲ ਦੀ ਸਮਾਪਤੀ ਪ੍ਰੈਸ ਕਾਨਫਰੰਸ ਦੇ ਵਿੱਚ ਪ੍ਰੀਮੀਅਰਸ ਨੇ ਜ਼ੋਰ ਦੇ ਕੇ ਕਿਹਾ ਕਿ ਇਹ ਮੁੱਦੇ ਨਾ ਸਿਰਫ ਹਜੇ ਵੀ ਏਜੰਡੇ ਤੇ ਨੇ, ਸਗੋਂ ਅਸਲ 'ਚ ਇਹਨਾਂ ਨਾਲ ਨਜਿੱਠਣਾ ਵੀ ਆਸਾਨ ਹੋ ਗਿਆ ਹੈ, ਕਿਉਂਕਿ ਇਹ ਦੇਸ਼ ਦੇ ਸਾਹਮਣੇ ਮੌਜੂਦ ਹੋਂਦ ਦੇ ਸੰਕਟ ਕਰਕੇ ਇੰਨੇ ਇਕਜੁੱਟ ਹੋ ਗਏ ਨੇ। ਪ੍ਰੀਮੀਅਰਸ ਦਾ ਕਹਿਣਾ ਸੀ ਕਿ ਸਾਨੂੰ ਇਹ ਯਕੀਨੀ ਬਣਾਉਣਾ ਪਵੇਗਾ ਕਿ ਅਸੀਂ ਜਹਾਜ਼ ਨੂੰ ਉੱਡਦੇ ਸਮੇਂ ਠੀਕ ਕਰ ਰਹੇ ਹਾਂ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਬਿਆਨ ਦਿੱਤਾ ਹੈ ਕਿ ਅਸੀਂ ਨਾ ਸਿਰਫ ਇਹ ਸਾਰਾ ਕੁਝ ਕਰਨ ਜਾ ਰਹੇ ਹਾਂ, ਸਗੋਂ ਜਦੋਂ ਤੱਕ ਇਹ ਪੂਰਾ ਹੋ ਜਾਵੇਗਾ ਤਾਂ ਇੱਕ ਅਜਿਹਾ ਪ੍ਰੋਜੈਕਟ ਹੋਵੇਗਾ ਜਿਸ ਤੇ ਸਾਰੇ ਕੈਨੇਡੀਅਨਜ਼ ਮਾਣ ਕਰ ਸਕਦੇ ਨੇ। ਪ੍ਰੀਮੀਅਰ ਨੇ ਆਖਿਆ ਹੈ ਕਿ ਜਦੋਂ ਪ੍ਰਧਾਨ ਮੰਤਰੀ Marc Carny ਮੰਗਲਵਾਰ ਨੂੰ ਵਪਾਰਕ ਬਰੀਫਿੰਗ ਦੇਣ ਲਈ ਸੰਮੇਲਨ 'ਚ ਆਏ ਤਾਂ ਉਹਨਾਂ ਨੇ ਪੁਸ਼ਟੀ ਕੀਤੀ ਕਿ ਉਹ ਘਰੇਲੂ ਚਿੰਤਾਵਾਂ ਨਾਲ ਨਜਿੱਠਣ ਦੇ ਨਾਲ ਵੀ ਨੇ। ਨਿਊ ਬ੍ਰੰਜ਼ਵਿਕ ਪ੍ਰੀਮੀਅਰ ਸੂਜ਼ਨ ਹੋਲਟ ਨੇ ਕਿਹਾ ਹੈ ਕਿ Canada ਦੇ ਪ੍ਰੀਮੀਅਰ ਇੱਕੋ ਸਮੇਂ ਤੁਰ ਸਕਦੇ ਨੇ ਤੇ ਉਹ ਆਪਣੇ ਹਮਰੁਤਬਾ ਦੀ ਮਦਦ ਨਾਲ ਘਰੇਲੂ ਚਿੰਤਾਵਾਂ ਨੂੰ ਬਿਹਤਰ ਢੰਗ ਨਾਲ ਨਜਿੱਠ ਸਕਦੇ ਨੇ। ਉਹਨਾਂ ਆਖਿਆ ਹੈ ਕਿ ਅਸੀਂ ਆਪਣੇ ਪੂਰੇ ਕਾਰਜਕਾਲ ਦੌਰਾਨ ਸਿਰਫ ਅੱਠ ਮਹੀਨਿਆਂ 'ਚ ਜਿੰਨਾ ਸਮਾਂ ਪੂਰਵਜਾਂ ਨੇ ਛੇ ਸਾਲਾਂ 'ਚ ਬਿਤਾਇਆ ਹੋਵੇਗਾ, ਉਸ ਤੋਂ ਕਿਤੇ ਜ਼ਿਆਦਾ ਸਮਾਂ ਇਕੱਠੇ ਬਿਤਾਇਆ ਹੈ। ਬੁੱਧਵਾਰ ਤੋਂ ਪਹਿਲਾਂ ਪ੍ਰੀਮੀਅਰਸ ਨੇ ਗੱਲਬਾਤ ਦੇ ਆਪਣੇ ਆਖਰੀ ਦਿਨ 'ਚ ਦਾਖਲਾ ਲਿਆ, ਜਿਸ 'ਚ ਕਾਰਨੀ ਨੂੰ ਸੰਸਦ ਦੀ ਪਤਝੜ ਦੀ ਬੈਠਕ 'ਚ ਕਾਨੂੰਨ ਪੇਸ਼ ਕਰਨ ਦੇ ਆਪਣੇ ਵਾਅਦੇ ਨੂੰ ਪੂਰਾ ਕਰਨ ਲਈ ਆਖਿਆ ਗਿਆ, ਜਿਸ ਨਾਲ ਵਾਰ-ਵਾਰ ਹਿੰਸਕ ਅਪਰਾਧੀਆਂ ਲਈ ਜ਼ਮਾਨਤ ਪ੍ਰਾਪਤ ਕਰਨਾ ਮੁਸ਼ਕਲ ਹੋ ਜਾਵੇਗਾ।
ਸਸਕੇਚੁਆਨ ਦੇ ਪ੍ਰੀਮੀਅਰ ਸਕਾਟ ਮੋ ਨੇ ਕਿਹਾ ਕਿ ਸੂਬੇ ਹਰ ਪਹਿਲੂ ਦੇ ਵਿੱਚ ਅੱਗੇ ਵਧੇ ਨੇ ਤੇ ਜੋ ਮਹਿਸੂਸ ਕੀਤਾ ਜਾਂਦਾ ਹੈ। Canada ਦੇ ਅਪਰਾਧਿਕ ਕੋਡ ਦੇ ਵਿੱਚ ਬਦਲਾਅ ਜ਼ਰੂਰੀ ਨੇ, ਜੋ ਮਹੱਤਵਪੂਰਨ ਤਬਦੀਲੀ ਉਹਨਾਂ ਲੋਕਾਂ ਲਈ ਮਹੱਤਵਪੂਰਨ ਨਤੀਜੇ ਭੁਗਤੇਗੀ ਜੋ ਜ਼ਹਿਰੀਲੇ ਨਸ਼ੇ ਭਾਈਚਾਰਿਆਂ ਦੇ ਵਿੱਚ ਲਿਆਂਦੇ ਜਾ ਰਹੇ ਨੇ। ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਦਾ ਕਹਿਣਾ ਹੈ ਕਿ ਕੈਨੇਡੀਅਨ ਵਾਰ-ਵਾਰ ਹਿੰਸਕ ਅਪਰਾਧੀਆਂ ਜਾਂ ਕਾਰ ਚੋਰਾਂ ਨੂੰ ਜ਼ਮਾਨਤ ਮਿਲਦੀ ਦੇਖ ਕੇ ਤੰਗ ਆ ਗਏ ਨੇ। ਸੰਘੀ ਸਰਕਾਰ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਉਹ Canada ਦੇ ਵਿੱਚ ਕੀ ਕਰਨਾ ਹੈ, ਇਸ ਲਈ ਅਮਰੀਕੀ ਸਜ਼ਾ ਪ੍ਰਣਾਲੀ ਨੂੰ ਪ੍ਰੇਰਣਾ ਵਜੋਂ ਵਰਤਣ ਬਾਰੇ ਵਿਚਾਰ ਕਰੇ। ਓਂਟਾਰੀਓ ਦੇ ਪ੍ਰੀਮੀਅਰ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਸਮੱਸਿਆ ਦਾ ਇੱਕ ਹਿੱਸਾ ਕਮਜ਼ੋਰ ਜੱਜ ਨੇ ਤੇ ਇਸ ਨੂੰ ਹੱਲ ਕਰਨ ਦਾ ਇੱਕੋ ਇੱਕ ਤਰੀਕਾ ਹੈ ਲਾਜ਼ਮੀ ਘੱਟੋ-ਘੱਟ ਸਜ਼ਾਵਾਂ ਲਾਗੂ ਕਰਨਾ। Canada ਦੇ ਪ੍ਰੀਮੀਅਰਸ ਨੇ ਜ਼ਮਾਨਤ ਸੁਧਾਰਾਂ ਤੇ ਡੂੰਘਾਈ ਦੇ ਨਾਲ ਚਰਚਾ ਕੀਤੀ ਤੇ ਉਹ ਸਾਰੇ ਇੱਕੋ ਗੱਲ ਦੇ ਉੱਤੇ ਸਹਿਮਤੀ ਜਤਾਉਂਦੇ ਨੇ ਕਿ ਸੂਬਿਆਂ ਨੂੰ ਸਜ਼ਾ ਤੇ ਜ਼ਮਾਨਤ ਤੇ ਆਪਣੀਆਂ ਸੀਮਾਵਾਂ ਲਗਾਉਣ ਦੇ ਯੋਗ ਹੋਣਾ ਸ਼ਾਮਿਲ ਹੈ। ਜ਼ਿਕਰ ਕਰਦੇ ਹਾਂ ਟੋਰਾਂਟੋ ਦੀਆਂ ਗਰਮੀਆਂ ਦਾ। ਟੋਰਾਂਟੋ ਵਾਸਤੇ ਗਰਮੀ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਨਮੀ ਚਾਲੀ ਡਿਗਰੀ ਸੈਲਸੀਅਸ ਤੋਂ ਵੱਧ ਗਰਮੀ ਮਹਿਸੂਸ ਕਰਨ ਦੀ ਸੰਭਾਵਨਾ ਹੈ। ਵੀਰਵਾਰ ਤੋਂ ਸ਼ੁਰੂ ਹੋਣ ਵਾਲੀ ਅੱਤ ਦੀ ਗਰਮੀ ਸ਼ੁੱਕਰਵਾਰ ਤੇ ਸੰਭਵ ਤੌਰ ਤੇ ਵੀਕਐਂਡ ਤੱਕ ਵਧਣ ਦੀ ਉਮੀਦ ਜਤਾਈ ਗਈ ਹੈ। ਲੋਕਾਂ ਨੂੰ ਠੰਡੀਆਂ ਥਾਵਾਂ ਤੇ ਰਹਿਣ ਦੀ ਅਪੀਲ ਕੀਤੀ ਗਈ ਹੈ। ਐਨਵਾਇਰਮੈਂਟ Canada ਦਾ ਕਹਿਣਾ ਹੈ ਕਿ ਟੋਰਾਂਟੋ ਦੋ ਦਿਨਾਂ ਦੀ ਗਰਮੀ ਦੀ ਘਟਨਾ ਵੱਲ ਵਧ ਰਿਹਾ ਹੈ, ਜਿੱਥੇ ਭਿਆਨਕ ਤਾਪਮਾਨ ਤੀਹ ਡਿਗਰੀ ਸੈਲਸੀਅਸ ਤੋਂ ਵੱਧ ਜਾਵੇਗਾ। ਸੰਘੀ ਮੌਸਮ ਏਜੰਸੀ ਨੇ ਵੀਰਵਾਰ ਤੇ ਸ਼ੁੱਕਰਵਾਰ ਨੂੰ ਟੋਰਾਂਟੋ 'ਚ ਗਰਮੀ ਦੀ ਚੇਤਾਵਨੀ ਜਾਰੀ ਕੀਤੀ ਹੈ, ਜੋ ਕਿ ਸ਼ਹਿਰ ਦੇ ਕੁਝ ਖੇਤਰਾਂ 'ਚ ਹਫ਼ਤੇ ਦੇ ਅੰਤ ਤੱਕ ਜਾਰੀ ਰਹਿਣ ਦੀ ਸੰਭਾਵਨਾ ਹੈ। ਵਾਤਾਵਰਣ ਤੇ ਜਲਵਾਯੂ ਪਰਿਵਰਤਨ Canada ਦੇ ਮੌਸਮ ਵਿਗਿਆਨੀ ਸਟੀਵਨ ਫਲਿਸ ਫੈਰਰ ਨੇ ਕਿਹਾ ਹੈ ਕਿ ਵੀਰਵਾਰ ਨੂੰ ਤਾਪਮਾਨ ਤੀਹ ਦੇ ਦਹਾਕੇ ਦੇ ਅੱਧ ਤੱਕ ਪਹੁੰਚ ਜਾਵੇਗਾ। ਨਮੀ ਦੇ ਨਾਲ ਫਲਿਸ ਫੈਡਰ ਦਾ ਕਹਿਣਾ ਹੈ ਕਿ ਇਹ ਚਾਲੀ ਦੇ ਦਹਾਕੇ ਦੇ ਅੱਧ ਵਰਗਾ ਮਹਿਸੂਸ ਹੋਵੇਗਾ। ਉਹਨਾਂ ਆਖਿਆ ਹੈ ਕਿ ਲੋਕਾਂ ਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਉਹ ਹਾਈਡਰੇਟਿਡ ਰਹਿਣ, ਖਾਸ ਕਰਕੇ ਜੇ ਉਹ ਬਾਹਰੀ ਸਮਾਗਮਾਂ ਜਾਂ ਸਖਤ ਗਤੀਵਿਧੀਆਂ 'ਚ ਹਿੱਸਾ ਲੈ ਰਹੇ ਨੇ। ਫਲਿਸ ਫੈਡਰ ਦਾ ਕਹਿਣਾ ਹੈ ਕਿ ਇਹ ਯਕੀਨੀ ਬਣਾਓ ਤੁਸੀਂ ਬਹੁਤ ਸਾਰਾ ਪਾਣੀ ਪੀ ਕੇ ਅਤੇ ਆਰਾਮ ਕਰਨ ਲਈ ਇੱਕ ਠੰਡੀ ਜਗ੍ਹਾ ਲੱਭ ਕੇ ਆਪਣੇ ਸਾਰੇ ਸਰੀਰ ਦੇ ਤਰਲ ਪਦਾਰਥਾਂ ਨੂੰ ਭਰ ਰਹੇ ਹੋ। ਸ਼ੁੱਕਰਵਾਰ ਨੂੰ ਤਾਪਮਾਨ 'ਚ ਥੋੜ੍ਹੀ ਗਿਰਾਵਟ ਆਵੇਗੀ, ਪਰ ਪਾਰਾ ਹਜੇ ਵੀ ਘੱਟੋ-ਘੱਟ ਤੀਹ ਡਿਗਰੀ ਸੈਲਸੀਅਸ ਦੇ ਦਾਇਰੇ ਦੇ ਵਿੱਚ ਰਹੇਗਾ। ਰਾਤ ਦਾ ਤਾਪਮਾਨ ਘੱਟੋ-ਘੱਟ ਵੀਹ ਡਿਗਰੀ ਸੈਲਸੀਅਸ ਦੇ ਅੰਦਰ ਰਹਿਣ ਦੀ ਉਮੀਦ ਹੈ। ਤਿੱਖੀ ਗਰਮੀ ਤੇ ਨਰਮੀ ਤੋਂ ਰਾਹਤ ਦੀ ਉਮੀਦ ਕਰ ਰਹੇ ਲੋਕਾਂ ਨੂੰ ਇੰਤਜ਼ਾਰ ਕਰਨਾ ਪੈ ਸਕਦਾ ਹੈ, ਕਿਉਂਕਿ ਸੰਘੀ ਵਾਤਾਵਰਣ ਏਜੰਸੀ ਆਉਣ ਵਾਲੇ ਹਫ਼ਤਿਆਂ 'ਚ ਔਸਤ ਤੋਂ ਵੱਧ ਤਾਪਮਾਨ ਦੀ ਭਵਿੱਖਬਾਣੀ ਕਰਦੀ ਹੈ। ਫਲਿਸ ਫੈਡਰ ਨੇ ਕਿਹਾ ਹੈ ਕਿ ਲੋਕਾਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਸਮੇਂ-ਸਮੇਂ ਤੇ ਏਅਰ ਕੰਡੀਸ਼ਨਡ ਵਾਤਾਵਰਣ ਦੀ ਭਾਲ ਕਰਕੇ ਠੰਡਾ ਹੋਣ ਜਾਂ ਸਰੀਰ ਦੇ ਤਾਪਮਾਨ ਨੂੰ ਨਿਯੰਤਰਿਤ ਕਰਨ ਲਈ ਸੂਰਜ ਤੋਂ ਦੂਰ ਰਹਿਣ। ਹਫ਼ਤੇ ਦੇ ਅੰਤ ਵਿੱਚ ਕੁਝ ਰਾਹਤ ਹੈ। ਐਤਵਾਰ ਨੂੰ ਤਾਪਮਾਨ ਵੀਹ ਦੇ ਦਹਾਕੇ ਦੇ ਅੱਧ ਤੱਕ ਡਿੱਗਣ ਦੀ ਉਮੀਦ ਹੈ। ਫਲਿਸ ਫੈਡਰ ਨੇ ਕਿਹਾ ਕਿ ਸੋਮਵਾਰ ਨੂੰ ਤਾਪਮਾਨ ਤੀਹ ਡਿਗਰੀ ਸੈਲਸੀਅਸ ਦੇ ਨੇੜੇ ਵਾਪਸ ਆ ਜਾਣਾ ਚਾਹੀਦਾ ਹੈ।
ਤੇ ਉਧਰ ਤਿੰਨ ਦਿਨਾਂ ਮਸਕੋਕਾ ਸੰਮੇਲਨ ਤੋਂ ਬਾਅਦ ਪ੍ਰੀਮੀਅਰਸ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਇਸ ਗੱਲਬਾਤ ਦੇ ਵਿੱਚ ਪ੍ਰੀਮੀਅਰਸ ਨੇ ਅਪਰਾਧ ਅਤੇ ਸਿਹਤ ਸੰਭਾਲ ਨੂੰ ਲੈ ਕੇ ਚਰਚਾਵਾਂ ਵੀ ਕੀਤੀਆਂ ਨੇ ਤੇ ਸਹਿਮਤੀਆਂ ਵੀ ਜਤਾਈਆਂ ਨੇ। ਸੂਬਾਈ ਤੇ ਖੇਤਰੀ ਨੇਤਾ ਸਰਕਾਰ ਨੂੰ ਜ਼ਮਾਨਤ ਸੁਧਾਰ ਬਿੱਲ ਪੇਸ਼ ਕਰਨ ਦੀ ਮੰਗ ਵੀ ਕਰ ਚੁੱਕੇ ਨੇ ਔਰ ਇਸੇ ਹੀ ਦੌਰਾਨ ਸੂਬਾਈ ਅਤੇ ਖੇਤਰੀ ਨੇਤਾ ਆਪਣੀ ਤਿੰਨ ਦਿਨਾਂ ਗਰਮੀਆਂ ਦੀ ਮੀਟਿੰਗ ਦੇ ਅੰਤ ਤੇ ਹੰਟਸਵਿਲ, ਓਨਟਾਰੀਓ ਦੇ ਵਿੱਚ ਪ੍ਰੈਸ ਕਾਨਫਰੰਸ ਕਰਦੇ ਹੋਏ ਵਿਖਾਈ ਦਿੱਤੇ। ਸੋ ਪ੍ਰੀਮੀਅਰ ਡਗ ਫੋਰਡ, ਜੋ ਕਿ ਓਨਟਾਰੀਓ ਦੇ ਪ੍ਰੀਮੀਅਰ ਨੇ, ਉਹਨਾਂ ਨੇ ਫੈਡਰੇਸ਼ਨ ਕੌਂਸਲ ਦੇ ਚੇਅਰਮੈਨ ਵਜੋਂ ਭੂਮਿਕਾ ਨਿਭਾਈ ਤੇ ਉਹਨਾਂ ਦੇ ਨਾਲ ਸਨ ਕਿਊਬੇਕ ਦੇ ਪ੍ਰੀਮੀਅਰ ਫਰਾਂਸ ਲੈਗੋਟ ਤੇ ਉਸ ਤੋਂ ਬਾਅਦ ਐਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਤੇ ਨਾਲ ਸੀ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ, ਮੈਨੀਟੋਬਾ ਦੇ ਪ੍ਰੀਮੀਅਰ ਵੈਬ ਕਿਨਿਊ ਤੇ ਨਿਊ ਬ੍ਰੰਜ਼ਵਿਕ ਦੀ ਪ੍ਰੀਮੀਅਰ ਸੂਜ਼ਨ ਹੋਲਟ ਦੇ ਨਾਲ ਨਾਲ ਨੂਨਾਵੁਤ ਦੇ ਪ੍ਰੀਮੀਅਰ ਪੀਜੇ ਐਕਗੋਕ ਅਤੇ ਸਸਕੇਚੁਆਨ ਦੇ ਪ੍ਰੀਮੀਅਰ ਸਕਾਟ ਮੋ ਵੀ ਮੌਜੂਦ ਸਨ। ਇੱਥੇ ਹੀ ਮੌਜੂਦ ਸਨ ਪ੍ਰਿੰਸ ਐਡਵਰਡ ਆਈਲੈਂਡ ਦੇ premier Rob Lenz.
Over the last three days, Canada's premiers have worked hard to move forward on our shared priorities. We've met with the Indigenous leaders and frontline healthcare workers. We sat down with Prime Minister Carney, and that's the first time that's happened, uh, to discuss ongoing negotiations with the U S and how we're working together to build a stronger, more competitive economy. We met as premiers and talked about the issues that matter most to the people we serve. We talked about standing up for workers in the face of President Trump's tariffs. We talked about cutting red tape, opening internal markets, and building a stronger, more self-reliant economy. We talked about the need for real bail reform that keeps criminals behind bars and keeps our communities safe. Prime Minister Carney has made it very clear in the comments to premiers and will be holding him accountable on bail reform. Premiers are also calling for a stronger provincial role in immigration for one simple reason: we know our labor, labor markets best. At our first ministers' meetings, Prime Minister Carney agreed. Yesterday, at a meeting of federal and provincial immigration ministers, the federal immigration minister wasn't on the same page as her prime minister. We need the prime minister to be very, very clear with his minister. She needs to work with the provinces and territories to fix Canada's immigration system and make it more responsive to economic and market needs. In the meantime, Canada's premiers agreed to work together to use our authorities under Section ninety-five of the Constitution, including to issue our own work permits. I'll speak for Ontario. We will be issuing our own work permits. We aren't going to sit around and wait for the federal government. On healthcare, we're making it easier for nurses and doctors to move and work anywhere in Canada.
We also talked about new ways to get life-saving medications into the hands of patients faster. But most importantly, we agreed on the need to remain united.
ਤੇ ਮਸਕੋਕਾ ਦਾ ਤਿੰਨ ਦਿਨਾਂ ਸੰਮੇਲਨ ਖਤਮ ਹੋਣ ਤੋਂ ਬਾਅਦ ਪ੍ਰਧਾਨ ਮੰਤਰੀ ਮਾਰਕ ਕਾਰਨੀ ਮੀਡੀਆ ਦੇ ਰੂਬਰੂ ਹੋਏ ਨੇ। ਸੋ ਪ੍ਰੀਮੀਅਰਸ ਦੇ ਨਾਲ ਮੁਲਾਕਾਤ ਤੋਂ ਬਾਅਦ ਕਾਫੀ ਅਹਿਮ ਜਾਣਕਾਰੀ ਸਾਂਝੀ ਕੀਤੀ ਗਈ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ Canada ਦੇ ਸੂਬਾਈ ਅਤੇ ਖੇਤਰੀ ਨੇਤਾਵਾਂ ਦੇ ਨਾਲ ਮੀਟਿੰਗ ਦੀ ਮੇਜ਼ਬਾਨੀ ਕਰਨ ਤੋਂ ਬਾਅਦ ਹੰਟਸਵਿਲ, ਓਨਟਾਰੀਓ ਦੇ ਵਿੱਚ ਪੱਤਰਕਾਰਾਂ ਦੇ ਰੂਬਰੂ ਹੋਏ। ਮੀਟਿੰਗ ਪ੍ਰੀਮੀਅਰਸ ਦੇ ਤਿੰਨ ਦਿਨਾਂ ਗਰਮੀਆਂ ਦੇ ਇਕੱਠ ਦੇ ਦੂਜੇ ਦਿਨ ਦੇ ਵਿੱਚ ਹੋਈ। ਪ੍ਰਧਾਨ ਮੰਤਰੀ ਨੂੰ ਇੱਕ ਨਵੇਂ ਵਪਾਰ ਸਮਝੌਤੇ ਤੇ ਪਹੁੰਚਣ ਲਈ ਸੰਯੁਕਤ ਰਾਜ ਅਮਰੀਕਾ ਨਾਲ ਆਪਣੀ ਸਰਕਾਰ ਦੀ ਚੱਲ ਰਹੀ ਗੱਲਬਾਤ ਬਾਰੇ ਵੀ ਕਾਫੀ ਸਵਾਲ ਕੀਤੇ ਗਏ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਵਾਅਦਾ ਕੀਤਾ ਹੈ ਕਿ ਜੇਕਰ ਇੱਕ ਅਗਸਤ ਤੱਕ ਕੋਈ ਨਵਾਂ ਸੌਦਾ ਨਹੀਂ ਹੁੰਦਾ ਤਾਂ ਕੈਨੇਡੀਅਨ ਸਮਾਨ ਤੇ ਪੈਂਤੀ ਫੀਸਦੀ ਟੈਰਿਫ ਲਗਾਇਆ ਜਾਵੇਗਾ।
Uh, a group focused on building our country, building positively, uh, building here at home, building one Canadian economy, but also building uh, nation-building uh, projects uh, from coast to coast to coast, um, and developing new uh, trade relations uh, around the world. Uh, we did have a good discussion um, around um, uh, these ongoing negotiations with the United States, uh, but really uh, a large part of uh, our, our exchanges uh, concentrated on uh, what we can do, what we can control, and how we can move forward. Well, uh, that depends. Uh, I mean, there's two sides to a deal. Um, uh, we will uh, obviously, uh, we're working on behalf of Canadians, and uh, uh, we will agree a deal if there's one on the table that uh, is in the best interest of Canadians, just as uh, the United States will do in the uh, look for the best interests of the of the U S. There have been a series of discussions. Um, senior ministers uh, have been in Washington. They'll be returning. Mister LeBlanc, for example, will be in Washington for the balance of the week, as will be my chief of staff, other officials uh, for those discussions. But, you know, they're complex uh, negotiations, and uh, we'll use all the time that's necessary uh, and agree something that's in the interests of Canadians, if that's available. Well, uh, well, the first thing is we're working positively uh, for a deal. Uh, we'll take stock uh, if there isn't one uh, that works, but that, that depends on the overall circumstance. Um, uh, that's, that's the first. Uh, the, the elements of what's positive, and let, let's, let's start from the position of, you know, really uh, the longest standing and one of the largest trading relationships in the world between Canada and the United States, a relationship until recently that had been tariff-free, a relationship that has many integrated sectors, including the auto sector, the steel sector, uh, the energy sector, uh, and beyond. Um, and so a good deal is something that uh, preserves, reinforces, and stabilizes those relationships as much as possible. Um, a good deal is also one that doesn't tie our hands in terms of other things uh, that we can do so that we can pursue that positive agenda that we focus so much of our time on. Um, and, uh, and, and maybe just to go back to the start uh, of, of, of your question.
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ। ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।